ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਤੱਕੜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਮਹਿੰਦਰ ਸਿੰਘ ਜੀ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਅਕਾਲੀ ਦਲ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿੰਦਾਬਾਦ। ਮਹਿੰਦਰ ਪ੍ਰਧਾਨ ਜਿੰਦਾਬਾਦ। ਵੋਟ ਕਿੱਥੇ ਪਾਉਣੀ ਆ? ਵੋਟ ਕਿੱਥੇ ਪਾਉਣੀ ਆ?
ਮੈਂ ਸਰਦਾਰ ਮਹਿੰਦਰ ਸਿੰਘ, ਸਾਬਕਾ ਕਾਉਂਸਲਰ ਵੇਰਕਾ, ਵਾਰਡ ਨੰਬਰ ਉੱਨੀ ਤੋਂ। ਪਹਿਲਾਂ ਵੀ ਅਸੀਂ ਪੰਜ ਸਾਲ ਵੇਰਕੇ ਦੀ ਬਹੁਤ ਸੇਵਾ ਕੀਤੀ ਤੇ ਹਰ ਡਿਵੈਲਪਮੈਂਟ ਦੇ ਵਿੱਚ ਵੀ ਪੂਰਾ ਯੋਗਦਾਨ ਪਾਇਆ। ਵੱਧ ਤੋਂ ਵੱਧ ਮੈਂ ਕਿ ਆਪਣੇ ਦਿਲ ਦੀ ਭਾਵਨਾ ਸੀ ਕਿ ਜਿਹੜੇ ਲੋਕ ਬਣਦੇ ਰਹੇ ਆ ਪਹਿਲਾਂ ਵੀ, ਉਹ ਪੰਜ ਸਾਲ ਕੱਢਦੇ ਸੀ ਤੇ ਉਹ ਤੋਂ ਬਾਅਦ ਉਹ ਚੁੱਪ ਕਰਕੇ ਨਿਕਲ ਜਾਂਦੇ ਸੀ, ਬਾਅਦ ਚ ਕੋਈ ਨਾਂ ਹੀ ਨਹੀਂ ਲੈਂਦਾ। ਹੁਣ ਆਪਣੇ ਮਨ 'ਚ ਇੱਕੋ ਖਾਹਿਸ਼ ਆ ਕਿ ਐਤਕਾਂ ਸਾਨੂੰ ਸੀਟ ਮਿਲੀ ਹੈ ਅਕਾਲੀ ਦਲ ਵੱਲੋਂ, ਤੇ ਮੈਂ ਕਹਿੰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰਾਉਣ ਲੋਕ, ਕਿਉਂਕਿ ਜਿਹੜੇ ਹਿਸਾਬ ਨਾਲ ਪਹਿਲਾਂ ਇਹਨਾਂ ਨੇ ਸਾਡਾ ਪੰਜ ਸਾਲ ਵੇਖੇ ਆ, ਅਸੀਂ ਉਹ ਤੋਂ ਹੀ ਵੱਧ ਜ਼ੋਰ ਲਾ ਕੇ ਡਿਵੈਲਪਮੈਂਟ ਦੇ ਵਿੱਚ ਕੰਮ ਕਰਾਂਗੇ ਤੇ ਹਰ ਵੇਲੇ ਦੁੱਖ ਸੁੱਖ ਦੇ ਨਾਲ ਜਦੋਂ ਵੀ ਕੋਈ ਆਵਾਜ਼ ਦੇਵੇ, ਅਸੀਂ ਉਸ ਵੇਲੇ ਤਿਆਰ ਹੁੰਦੇ ਆ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਸ਼ਨੀਵਾਰ ਇੱਕੀ ਤਰੀਕ ਨੂੰ ਤੱਕੜੀ ਦੇ ਨਿਸ਼ਾਨ ਦਾ ਬਟਨ ਬਟਨ ਦੱਬ ਕੇ ਤੇ ਸਾਨੂੰ ਜੋ ਅਹ, ਕਾਮਯਾਬ ਕਰੋ। ਸਾਰਿਆਂ ਨੂੰ, ਵੇਰਕੇ ਵਾਸੀਆਂ ਨੂੰ, ਉੱਨੀ ਨੰਬਰ ਵਾਰਡ ਨੂੰ ਮੇਰੀ ਇਹੋ ਬੇਨਤੀ ਹੈ ਕਿ ਸਾਨੂੰ ਕਾਮਯਾਬ ਕਰੋ ਤੇ ਆਪਣੀਆਂ ਜੋ ਵੀ ਮੰਗਾਂ ਨੇ, ਜੋ ਵੀ ਦਿਲ ਦੀ ਤੁਹਾਡੀ ਖਾਹਿਸ਼ ਆ, ਉਹ ਅਸੀਂ ਹਰ ਵੇਲੇ ਪੂਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਰਜਿੰਦਰ ਕੌਰ ਵੇਰਕਾ, ਸ਼੍ਰੋਮਣੀ ਅਕਾਲੀ ਦਲ ਦੇ ਸਾਡੀ ਭੈਣ ਬੀਬੀ ਸੁਖਵਿੰਦਰਜੀਤ ਕੌਰ ਜੋ ਆਪਣੇ ਵਾਰਡ 'ਚ ਖੜੇ ਆ, ਕਿਉਂਕਿ ਮਹਿੰਦਰ ਸਿੰਘ ਨੂੰ ਭਲੀ ਭਾਂਤ ਸਾਰਾ ਨਗਰ ਸਾਡਾ ਜਾਣਦਾ ਕਿ ਮਹਿੰਦਰ ਸਿੰਘ ਪੁਰਾਣਾ, ਜਦ ਕਿ ਹਰ ਡਿਵੈਲਪਮੈਂਟ ਦੇ ਵਿੱਚ ਮਹਿੰਦਰ ਸਿੰਘ ਅੱਗੇ ਆਇਆ, ਕਿਉਂਕਿ ਸਾਡਾ ਚੋਣ ਨਿਸ਼ਾਨ ਜਿਹੜਾ ਉਹ ਤੱਕੜੀ ਆ। ਤੱਕੜੀ ਤੇ ਵੋਟਾਂ ਪਾ ਕੇ ਸਾਰੇ ਨਗਰ ਵਾਲਿਆਂ ਨੂੰ ਜਿੱਥੇ ਵੋਟ ਵਾ ਆਪਣੀ, ਉਹ ਇੱਕ ਇੱਕ ਵੋਟ ਪਾ ਕੇ ਸੁਖਵਿੰਦਰ ਕੌਰ ਸਾਡੀ ਭੈਣ ਨੂੰ ਵੱਡੇ ਲੈਵਲ ਤੇ ਜਿਤਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।